ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ। ਸਾਡੇ ਫਰਨੀਚਰ ਮਾਰਕੀਟ ਚੋਂ ਸਰੇਆਮ ਜਿਮੀਦਾਰ ਫਰਨੀਚਰ ਹਾਉਸ ਲਵੋਂ ਮੋਟਰਸਾਇਕਲ ਚੋਰੀ ਹੋ ਗਿਆ, ਜਿਹਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ। ਜਿਹੜੇ ਚੋਰ ਨੇ, ਆਹ ਤਸਵੀਰਾਂ ਤੁਹਾਨੂੰ ਨਜ਼ਰ ਆਉਂਦੇ ਹੋਣੇ ਵੀ ਆਹ ਤਿੰਨ ਚੋਰ ਜੋ ਆਹ ਟੱਪ ਰਹੇ ਨੇ ਤੁਹਾਨੂੰ। ਜੇ ਇਹਨਾਂ ਦਾ ਪੂਰੀ ਪਛਾਣ ਦੱਸੂ ਸਾਨੂੰ, ਪਿੰਡ ਦੱਸੂ, ਡਾਟਾ ਦੱਸੂ, ਉਹ ਬੰਦੇ ਨੂੰ 5000 ਇਨਾਮ ਦਾ ਦਿੱਤਾ ਜਾਊ। ਪਰ ਦਿੱਤਾ ਤਾਂ ਜਾਊ ਜੇ ਪੂਰੀ ਪਛਾਣ ਦੱਸੂ, ਪੂਰਾ ਸਾਨੂੰ ਉਹ ਸਹੀ ਦੱਸੂਗਾ। ਉਹਨੂੰ ਬਜ਼ਾਇ ਤੌਰ ਉਹਦਾ ਇਨਾਮ ਗੁਪਤ ਰੱਖਿਆ ਜਾਊਗਾ ਅਤੇ 5000 ਰੁਪਏ ਦੀ ਉਹਦੀ, ਜਦੋਂ ਬੰਦੇ ਦੀ ਸਾਨੂੰ ਪਛਾਣ ਦੇਤੀ, ਉਹਦੀ 5000 ਰੁਪਏ ਦਿੱਤਾ ਜਾਊਗਾ ਅਤੇ ਇਨਾਮ ਗੁਪਤ ਰੱਖਿਆ ਜਾਊ, ਤਾਂ ਜੋ ਇਹਨਾਂ ਨੂੰ ਬੰਦੇ ਨੂੰ ਫੜਿਆ ਜਾਵੇ, ਇਹਨਾਂ ਨੂੰ ਫੜਿਆ ਜਾਵੇ, ਤਾਂ ਜੋ ਇਹ ਅੱਧੇ ਤੋਂ ਵੀ ਚੋਰੀ ਕਰਨ ਨੂੰ ਇਹਨੂੰ ਸਖਤ ਸਤਾਈਏ। ਸਾਨੂੰ ਮੋਟਰਸਾਈਕਲ ਦਾ ਕੋਈ ਚੱਕਰ ਨਹੀਂ, ਪਰ ਇਹ ਤਿੰਨੇ ਚੋਰ ਜੋ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਹੇ ਨੇ, ਇਹਨਾਂ ਦੀ ਜਿਮੀਦਾਰ ਫਰਨੀਚਰ ਹਾਊਸ ਤੇ ਆ ਤੇ ਪੂਰੀ ਪਛਾਣ ਦੱਸ ਦਿਓ, ਇਹਨਾਂ ਐਡਰੈਸ ਬਾਈ ਨੂੰ ਬੰਦੇ ਦਾ ਦਿਓ ਅਤੇ ਬਾਈ ਤੁਹਾਡੀ ਪਛਾਣ ਗੁਪਤ ਰੱਖੂਗਾ। ਆਹ ਤੁਹਾਨੂੰ ਸਾਰੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਇਹਨਾਂ ਦਾ ਪਿੰਡ ਸਾਰਾ ਤੋਂ ਦੱਸਤੇ, ਬਾਈ ਨੂੰ ਮਿਲੋ ਅਤੇ ਬਾਈ ਉਦੋਂ ਬਾਅਦ ਜਦੋਂ ਪਛਾਣ ਆਉਂਦੀ, ਤੁਹਾਨੂੰ 5000 ਰੁਪਏ ਦਾ ਇਨਾਮ ਦਿੱਤਾ ਜਾਊ। ਜੇ ਕਿਸੇ ਨੇ ਮੈਨੂੰ ਫੋਨ ਕਰਨਾ ਤਾਂ ਮੇਰਾ ਨੰਬਰ ਹੈ 9465412397। ਮੈਨੂੰ ਦੱਸ ਦੇ, ਮੈਂ ਬਾਈ ਨੂੰ ਸੁਨੇਹਾ ਲਾ ਦੂੰਗਾ। ਆਹ ਤੁਹਾਨੂੰ ਸਾਰੀਆਂ ਤਸਵੀਰਾਂ ਆਪਾਂ ਚੋਰਾਂ ਦੀਆਂ ਦਿਖਾ ਰਹੇ ਹਾਂ, ਕਿਵੇਂ ਸਰੇਆਮ ਫਿਰਦੇ ਦੀ ਰੇਹੜੀਆਂ ਤੇ। ਧੰਨਵਾਦ।